ਕੰਮ ਵਾਲੀਏ ਥੱਲੇ ਉਤਰ। ਇਹ ਤੁਹਾਡੇ ਘਰੇ ਵੀ ਹੋਣਗੀਆਂ ਐਵੇਂ ਦੀਆਂ ਕੰਮ ਵਾਲੀਆਂ। ਨੂੰ ਕਹਿ ਰਹੀ ਹੈ ਕੁਛ?
ਸੀਰੀ Guggu Guggu ਸੀਰੀ।
ਨੋ ਨੋ। ਓ ਮਾਈ ਗॉड, ਇਹਨੇ ਸਾਰੀ ਉਮਰ ਕੁਛ ਨਹੀਂ ਕੀਤਾ। ਤੈਨੂੰ ਮੈਂ ਕਿਹਾ ਸੀ ਮੇਰੇ ਨਾਲ ਮਾੜਾ ਮੋਟਾ।
ਤੇ ਪਾ ਨੱਚਣਾ ਉੱਥੇ ਵਿਆਹ ਤੇ ਐ ਨੱਚਣਾ।
ਹਾਂ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਇਸ ਚੈਨਲ NEOZ BOY ਤੇ। ਮੈਂ ਹੋਪ ਕਰਦਾ ਸਾਰੇ ਠੀਕ ਹੋਵੋਗੇ। ਸੋ ਗਾਇਸ, ਜਿੱਦਾਂ ਕਿ ਅੱਜ ਆਪਾਂ ਗੱਲ ਕਰਦੇ ਹਾਂ gursharn sandhu ਤੇ balkaran sandhu ਦੀ। ਸੋ ਗਾਇਸ, ਜਿੱਦਾਂ ਕਿ gursharn sandhu, balkaran sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਬਾਕੀ ਗਾਇਸ, ਇਹਨਾਂ ਨੇ ਕੁਝ ਸਨੈਪਚੈਟ ਤੇ ਸਟੋਰੀ ਸ਼ੇਅਰ ਕੀਤੀਆਂ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
Good morning, good morning friends. ਤੁਸੀਂ ਹੁਣ ਜਾਣ ਚੁੱਕੇ ਹੋ, ਇਹ ਆਪਾਂ ਆਪਦੀ ਲੈ ਆਂਦੀ ਆ ਮੈਸ਼ੂ ਦੀ ਮਸ਼ੀਨ ਕੋਟਕਪੂਰਾ। Good morning. ਇੱਥੇ ਜੈਲਸੀ ਬਹੁਤ ਕਰਦੇ ਆ ਲੋਕ, ਸਾਈਡ ਤੇ ਖੜੇ ਜੈਲਸੀ ਕਰੀ ਜਾਂਦੇ ਬਸ। ਸਾਈਡ ਤੇ ਤੱਪੜ ਇਕੱਠੇ ਕਰੋ ਵੀ ਕੰਮ ਵਾਲੀਆਂ, ਚਲੋ ਚਲੋ ਛੇਤੀ ਤੱਪੜ ਇਕੱਠੇ ਕਰ ਦੋ, ਤੱਪੜ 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 ਤੱਪੜ। ਇਹ ਇਗਨੋਰ ਕਰੋ, ਇਹ ਜਿਹੜੀਆਂ ਕੰਮ ਵਾਲੀਆਂ ਥੋੜ੍ਹੀਆਂ ਅੱਗੋਂ ਵੀ ਬੋਲ ਪੈਂਦੀਆਂ ਵਾ, ਪੈਸੇ ਥੋੜੇ ਘੱਟ ਦਈਦੇ, ਸੋ ਉਹਦੇ ਕਰਕੇ ਥੋੜੀ ਪ੍ਰੋਬਲਮ ਆ ਜਾਂਦੀ ਹੈ। ਤੁਹਾਡੇ ਘਰੇ ਵੀ ਇਹ ਤੁਹਾਡੇ ਘਰੇ ਵੀ ਹੋਣਗੀਆਂ ਐਵੇਂ ਦੀਆਂ ਕੰਮ ਵਾਲੀਆਂ।
ਸੀਰੀ ਆ ਨਾ, ਉਹਦੀ ਜ਼ਬਾਨ ਜ਼ਿਆਦੀ ਚੱਲਦੀ ਸੀਰੀ ਦੀ, ਉਹਨੂੰ ਕੰਟਰੋਲ ਕਰਨ ਵਾਸਤੇ ਸਾਨੂੰ ਬੋਲਣਾ ਪੈਂਦਾ।
ਅੱਛਾ, ਨੋਨੂ ਕਹਿ ਰਹੀ ਹੈ ਕੁਛ?
ਸੀਰੀ Guggu ਸੀਰੀ Guggu ਸੀਰੀ।
ਨੋਨੂ ਓ ਮਾਈ ਗॉड, ਇਹ ਜੈਲਸੀ ਬਹੁਤ ਕਰਦੇ ਆ, ਆਪਾਂ ਕੋਈ ਬੋਲਦੇ ਨੀ, ਤੁਹਾਨੂੰ ਪਤਾ ਔਰਤ ਅੱਗੇ ਕੋਈ ਬੋਲਣਾ ਨਹੀਂ ਚਾਹੀਦਾ। ਚਲੋ ਕੰਮ ਵਾਲੀ ਹੋਈ ਤੇ ਕਿੱਡੀ ਗੱਲ ਆ। ਇਹ ਤੁਸੀਂ ਤੁਹਾਡੇ ਘਰੇ ਵੀ ਹੋਣਗੀਆਂ, ਉਹਨਾਂ ਨੂੰ ਟੈਗ ਕਰਨੀ ਹੈ ਸਟੋਰੀ, ਤੁਸੀਂ ਸ਼ੇਅਰ ਕਰਨੀ ਆ। ਤੁਹਾਡੇ ਘਰਾਂ 'ਚ ਵੀ ਐਵੇਂ ਦੀਆਂ ਕੰਮ ਵਾਲੀਆਂ ਹੈਗੀਆਂ ਜਿਹੜੀਆਂ ਅੱਗੋਂ ਬੋਲਦੀਆਂ ਬਹੁਤ ਹੁੰਦੀਆਂ। ਕੰਮ ਵਾਲੀਆਂ ਥੱਲੇ ਉਤਰ, ਹੈਲੋ ਤਾਰ ਦੇ ਨੂੰ ਥੱਲੇ, ਹੈਲੋ ਹੇ ਥੱਲੇ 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 ਥੱਲੇ, ਐਕਸਕਿਊਜ਼ ਮੀ। ਉਹ ਮੰਮੀ ਲਪੇਟਤਾ, ਹਾਏ ਓਏ। ਕੀ ਕਿਹਾ ਮੰਮੀ? ਹਾਂ ਕਰੀ ਜਾਂਦਾ, ਸਰਾਣਾ ਪੱਟ ਲਿਆ।
ਇਹਦੇ ਨਾਲ ਤੇਲ ਪਊਗਾ, ਇਹਦੇ ਨਾਲ ਤੇਰੇ ਉੱਤੇ ਖਲੋਤਾ ਰਹਿਣਾ ਤੇਲ।
ਇਹਨੇ ਸਾਰੀ ਉਮਰ ਕੁਛ ਨਹੀਂ ਕੀਤਾ। ਤੈਨੂੰ ਮੈਂ ਕਿਹਾ ਸੀ ਮੇਰੇ ਨਾਲ ਮਾੜਾ ਮੋਟਾ ਇਹਨੂੰ ਕਹਿ ਚਾਰ ਚੂਰ ਪਵਾਇਆ ਕਰ।
ਫੜ ਮਾਮਾ ਦੇ ਕੱਪੜੇ ਨਾਲ ਪੈਣਾ ਕਿ ਇਹਦੇ ਨਾਲ ਪੈਣਾ ਵਾ?
ਸਾਰੀ ਉਮਰ ਇਹਨੂੰ ਕਵਾ ਕਵਾ ਅੰਦਰ ਹੀ ਵਾਲੀ ਰੱਖਿਆ ਹੀ ਆ ਵੇਲਾ ਦੇ ਕਰਤੂਤਾ।
ਵਾੜੀ ਰੱਖਿਆ ਮੈਂ ਤਾਂ ਬਥੇਰਾ ਬਾਹਰ ਨੂੰ ਧੱਕਦੀ ਆ ਵੀ ਬਾਹਰ ਨਿਕਲ ਕੇ ਕੰਮ ਧੰਦਾ ਕਰ ਲੈ ਕੋਈ।
ਕੁਝ ਹੋਰ ਵੀ ਚੱਲਿਆ ਸੀ ਨਾ, ਮੈਨੂੰ ਆਵਾਜ਼ ਆਈ ਸੀ।
ਮੰਨੀ ਬੋਲਣ ਦੀ ਹੋਵੇ।
ਪਾਸੇ ਦੀ ਜਾ ਕੇ ਟਰਾਲੀ ਤੇ ਬੈਠੀ ਮਾੜੀ।
ਤੇਰਾ ਵਿਆਹ, ਉਹ ਗਾਣਾ ਸੁਣਾ ਦੇ ਜਿਹੜਾ ਤੂੰ ਆਪਦੇ ਵਿਆਹ ਤੇ ਗਾਉਣਾ, ਉਹਦਾ ਆਪਣਾ ਪਵਿੱਤਰ ਰਸੋਈ ਦਾ ਸੁਣਾ ਦੇ, ਸੁਣਾ ਦੇ ਛੇਤੀ। ਉਹ ਬੁਲਾਓ ਮੁੱਕ ਜਾਣੀ ਸਟੋਰੀ ਛੇਤੀ।
ਸਾਨੂੰ ਵੀ ਰੋਸ਼ਨ ਕਰਦੇ ਪਰੀਆਂ ਦੀ ਜਾਈਏ ਨੀ।
ਇੱਥੇ ਖੜ ਕੇ ਸੁਣਾ।
ਤੇਰੇ ਤੇ ਕਮੀ।
ਵਧਾਈ ਹੋਣ ਮੰਗੇ ਬਹੁਤ ਬਹੁਤ।
ਤੇਰੇ ਪਿੰਡ ਆਈ ਜਿਹੜੀ ਆਵਾਜ਼ ਮੰਗੇ ਮੁਬਾਰਕਾਂ। ਕੋਟ ਕਿੱਥੋਂ ਲਿਆਈ? ਤਿੰਨ ਚਾਰ ਰੰਗਾਂ ਵਾਲਾ।
ਮੰਗੇ ਦਾ ਵਿਆਹ
ਸਾਨੂੰ ਗੋਡੇ ਗੋਡੇ ਚਾ।
ਭਾਈ ਬੀਬੀ ਵਿਆਹ 'ਚ ਵਧਾਈ ਹੋ ਮੰਗੇ। ਟੰਗਿਆ ਹੈਗਾ ਟਾਈਮ ਨਾਲ ਹੀ ਹੈ, ਨਿੱਕੀ ਉਮਰੇ ਟੰਗਦਾ ਘਰ ਜਾਣੇ ਹੈ Guggu ਹੈ, ਹੁਣ ਤਾਂ ਕਹਿਣਾ ਹੀ ਹੈ।
ਮੇਰੇ ਨਾਲ ਵਿਆਹ ਕੇ ਚੱਲਿਆ ਊ ਊ।
ਬਹੁਤ ਬਹੁਤ ਵਧਾਈਆਂ ਮੁੰਡੇ ਨੂੰ, ਕਹਿੰਦੇ ਸੰਤਰੀ ਕੋਟ ਪਾ ਕੇ ਆਪਣੇ ਦਰਮਿਆਨ ਪਹੁੰਚਿਆ ਕਹਿੰਦੇ ਮੁੰਡਾ।
ਮੰਗੇ ਦਾ ਵਿਆਹ ਸਾਨੂੰ ਗੋਡੇ ਗੋਡੇ ਮੰਗੇ ਦਾ
ਏਹੇ
ਤੁਹਾਨੂੰ ਵੀ ਬਹੁਤ ਬਹੁਤ ਮੁਬਾਰਕਾਂ
ਵਿਆਹ ਸਾਨੂੰ ਗੋਡੇ।
ਬਹੁਤ ਬਹੁਤ ਵਧਾਈਆਂ ਬਾਈ ਕਹਿੰਦੇ।
ਮਸ਼ੀਨ ਦੀਆਂ ਬਾਈ।
ਜੈਨ ਨੂੰ ਵਿਆਹ ਮੰਗੇ ਦਾ ਸਾਰੇ ਪਹੁੰਚਣਾ ਮੁੱਦਕੀ ਪੈਲਸ ਜਾ, ਇਹ ਵੀ ਦੱਸ ਤੁਹਾਨੂੰ।
ਹਾਂਜੀ, ਮੁੱਦਕੀ ਪੈਲਸ ਦੇ ਵਿੱਚ ਮੰਗੇ ਦਾ ਵਿਆਹ, ਵਾਹ ਜੀ ਵਾਹ, ਕੀ ਬਾਤ ਹੈ। ਸਾਰੇ ਜਣੇ ਪਹੁੰਚਿਓ। ਇਹ ਸਟੈਪ ਕਰਨਾ ਕਿਹੜਾ?
ਤੇ ਪਾ ਨੱਚਣਾ ਉੱਥੇ ਵਿਆਹ ਤੇ, ਐ ਨੱਚਣਾ ਮੰਗੇ ਤੇ।
ਹਾਂ, ਐ ਨੱਚਣਾ, ਐ ਐ ਐ ਆਹ ਵਾਲਾ ਅਸ਼ਕਣ ਆ ਮਾਰਨਾ, ਅਸ਼ਕਣ ਅਸ਼ਕਣ, ਕੀ ਬਾਤ ਹੈ।
ਮੰਗੇ ਅੱਜ ਵਲੌਗ ਪੈਣਾ ਵੇਖ ਲਈ ਹੁਣ ਵਿਆਹ ਦਾ।
ਹਾਂ, ਵਿਆਹ ਦਾ ਤੇਰੇ ਦਾ ਵਲੌਗ ਹੈ ਮੇਰੇ ਵੀਰ। ਡੱਬੇ ਲੈ ਕੇ ਆਇਆ, ਡੱਬੇ ਦਾ ਖੋਲ ਕੇ ਵਿਖਾ ਕਾਹਦੇ ਲੈ ਕੇ ਆਇਆ।
ਓ ਮਾਈ ਗੋਡ।
ਇਹ ਤਾਂ ਮੈਨੂੰ ਲੱਗਦਾ ਰਾਹ 'ਚ ਹੀ ਫੜ ਲਿਆ ਕਿਸੇ ਤੋਂ।
ਨਹੀਂ ਨਹੀਂ ਪਤੰਦਰਾ, ਆਪਣੇ ਘਰ ਦੀ ਮਠਿਆਈ ਬਣਾਈ ਸਾਰੇ ਨੇ।
ਲਓ ਜੀ, ਨਾ ਨਾ ਕਾਰਡ ਵੀ ਵਿਖਾਉਣਾ, ਕਾਰਡ
ਉਹ ਵਾਹ ਲੈ ਵਿਖਾਈ।
ਆ ਮੰਗਾ ਤੇ ਆ ਮੰਗੀ।
ਰਸਗੁੱਲੇ ਗੁਲਾਬ ਜਾਮਣ ਘਰ ਦੇ ਬਣਾਏ ਆਪਾਂ।
ਇਹ ਮੰਗੀ ਗਈ, ਇਹ ਮੰਗੇ ਨਾ ਜੋ ਮੰਗੀ ਗਈ। ਖੋਲ ਕੇ ਵਿਖਾਈ ਮਾੜਾ ਜਿਹਾ, ਕੀ ਹੈ, ਕੀ ਆਈਟਮ ਕਿਹਦਾ?
ਆ ਜਸਪਾਲ ਦਾ ਤੇ ਉਹਦਾ ਬਾਈ ਦਾ।
ਚੱਲ ਜਸਪਾਲ ਵਾਲਾ ਖੋਲ ਲੈ, ਇੱਕ ਪੀਸ ਕੱਢ ਕੇ ਵੇਖੀਏ।
ਜੋਤ ਹੋਣਾ ਦਾ, ਜੋਤ ਹੋਣਾ ਡੱਬਾ ਵਾ।
ਆ ਜੋਤ ਬਾਈ, ਜਸਪਾਲ, ਇਹ ਤੁਹਾਡੇ ਦੋਵਾਂ ਦੇ ਵੀ ਡੱਬੇ ਆਏ ਆ।
ਕਿਹਨੂੰ ਕਿਹਨੂੰ ਸੱਦਿਆ ਨਾ? ਪਾਲ ਨੂੰ ਸੱਦਿਆ ਬਾਈ, ਜੋਤ ਨੂੰ ਸੱਦਿਆ।
ਓ ਵੇ ਜਸਪਾਲ ਵਾਲੇ ਚੋਂ ਲੱਗ ਗਿਆ ਤਾਂ ਕਹਿੰਦੇ ਰਸਗੁੱਲਿਆਂ ਨੂੰ।
ਹਾਂਜੀ ਗਾਇਸ, ਤੁਸੀਂ ਦੇਖ ਹੀ ਲਿਓ ਸਟੋਰੀ ਗਾਇਸ। ਬਾਕੀ ਗਾਇਸ, ਤੁਹਾਨੂੰ balkaran sandhu ਤੇ gursharn sandhu ਦੀ ਵੀਡੀਓਜ਼ ਕਿੱਦਾਂ ਲੱਗਦੀਆਂ ਕਮੈਂਟ ਕਰਕੇ ਜਰੂਰ ਦੱਸਿਓ ਤੇ ਵੀਡੀਓ ਨੂੰ ਸ਼ੇਅਰ ਜਰੂਰ ਕਰਿਓ ਤੇ ਵੀਡੀਓ ਨੂੰ ਲਾਈਕ ਜਰੂਰ ਕਰਿਓ। ਬਾਕੀ ਗਾਇਸ, ਇੱਦਾਂ ਦੀਆਂ ਇਹਨਾਂ ਦੀ ਹੋਰ ਅਪਡੇਟਸ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।